ਅੱਜ ਤੁਹਾਨੂੰ ਆਪਾਂ ਦਰਸ਼ਨ ਕਰਵਾ ਰਹੇ ਹਾਂ ਜੀ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਸੂਸਾਂ, ਜ਼ਿਲ੍ਹਾ ਹੁਸ਼ਿਆਰਪੁਰ। ਗੁਰਦੁਆਰਾ ਸਾਹਿਬ ਦੇ, ਜਿੱਥੇ ਕਿ ਕਾਫੀ ਸੰਗਤਾਂ ਦਾ ਇਸ ਸਥਾਨ ਦੇ ਉੱਤੇ ਰੋਜ਼ਾਨਾ ਨਤਮਸਤਕ ਹੋਣ ਆਉਂਦੀਆਂ ਨੇ। ਤੇ ਆਪਾਂ ਤੁਹਾਨੂੰ ਇਸ ਸਥਾਨ ਬਾਰੇ ਆਪਣੀ ਇਸ ਵੀਡੀਓ 'ਚ ਪੂਰੀ ਜਾਣਕਾਰੀ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਜੀ ਡੇਰਾ ਬਾਬਾ ਜਵਾਹਰ ਦਾਸ ਜੀ ਸੂਸਾਂ, ਜ਼ਿਲ੍ਹਾ ਹੁਸ਼ਿਆਰਪੁਰ, ਜਿਹੜਾ ਕਿ ਜਲੰਧਰ ਤੋਂ ਸੂਸਾਂ ਦੀ ਦੂਰੀ ਤਕਰੀਬਨ 38 ਕਿਲੋਮੀਟਰ ਹੈ ਜੀ ਤੇ ਹੁਸ਼ਿਆਰਪੁਰ ਤੋਂ ਸੂਸਾਂ ਦੀ ਦੂਰੀ ਕੋਈ 27 ਕੁ ਕਿਲੋਮੀਟਰ ਹੈ। ਇਹੀ ਦੂਰੀ ਜੇਕਰ ਆਪਾਂ ਭੋਗਪੁਰ ਵੱਲ ਦੀ ਆਉਂਦੇ ਹਾਂ ਤਾਂ 11 ਕੁ ਕਿਲੋਮੀਟਰ ਹੈ ਤੇ ਆਦਮਪੁਰ ਤੋਂ ਕੋਈ 16 ਕਿਲੋਮੀਟਰ ਹੈ। ਤੇ ਅੱਜ ਆਪਾਂ ਤੁਹਾਨੂੰ ਇਸ ਸਥਾਨ ਦੇ ਦਰਸ਼ਨ ਕਰਵਾਉਣ ਆਏ ਹਾਂ ਤਾਂ ਕਿ ਸਾਰੀ ਸੰਗਤ ਨੂੰ ਇਸ ਸਥਾਨ ਦੇ ਦਰਸ਼ਨ ਕਰਵਾਏ ਜਾ ਸਕਣ। ਆਓ ਜੀ, ਆਪਾਂ ਦਰਸ਼ਨ ਕਰਦੇ ਹਾਂ। ਇਹ ਹੈ ਜੀ ਸਥਾਨ ਧੰਨ ਧੰਨ ਬਾਬਾ ਜਵਾਹਰ ਦਾਸ ਜੀ, ਉਹਨਾਂ ਦਾ ਸਥਾਨ ਹੈ ਜੀ। ਬਹੁਤ ਵਧੀਆ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਕ ਸ਼ਾਨਦਾਰ ਸਥਾਨ ਬਣਿਆ ਹੋਇਆ ਹੈ ਜੀ। ਇਸ ਸਥਾਨ ਦੇ ਅੰਦਰ ਵੜਦਿਆਂ ਹੀ ਸਭ ਤੋਂ ਪਹਿਲਾਂ ਇੱਕ ਬਾਬਾ ਜੀ ਦਾ ਖੂਹ। ਆਪਾਂ ਤੁਹਾਨੂੰ ਇਸ ਖੂਹ ਦੇ ਵੀ ਦਰਸ਼ਨ ਕਰਵਾਵਾਂਗੇ ਤਾਂ ਕਿ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਹ ਪਤਾ ਲੱਗ ਸਕੇ ਕਿ ਖੂਹ ਕਿਸ ਤਰ੍ਹਾਂ ਚੱਲਦੇ ਹੁੰਦੇ ਸੀ ਔਰ ਖੂਹ ਕੀ ਹੁੰਦਾ ਸੀ ਖੂਹ ਦੇ ਵਿੱਚ, ਕਿਉਂਕਿ ਹੁਣ ਤਾਂ ਇੱਕ ਹਿਸਾਬ ਨਾਲ ਅਲੋਪ ਹੀ ਹੋ ਚੁੱਕੇ ਨੇ। ਚਲੋ ਵੀ ਬੱਚਿਓ, ਗੇੜ ਕੇ ਦਿਖਾਓ ਖੂਹ, ਪਾਣੀ ਕੱਢੀਏ ਤਾਂ। ਖੂਹ ਦੇ ਵਿੱਚ ਕੀ ਕੀ ਹੁੰਦਾ ਸੀ ਜੀ? ਬਾਬਾ ਜੀ ਦਾ ਖੂਹ। ਗਾਧੀ, ਚਕਲਾ, ਕੁੱਤਾ, ਚਕਲੀਆ, ਬੁੜੀਏ, ਲੱਠ, ਵੈੜ, ਮਹਲ, ਟਿੰਡਾਂ, ਪਾਰਚਾ, ਪਾਣੀ, ਝੱਲਣ, ਮਾਊ। ਲਓ ਜੀ, ਦੇਖੋ, ਤੁਹਾਨੂੰ ਇੱਕ ਪੁਰਾਣੀ ਵਿਰਾਸਤ ਦੇ ਨਾਲ ਵੀ ਦਿਖਾਇਆ ਜਾ ਰਿਹਾ ਹੈ ਕਿ ਬੱਚੇ ਇਹਨੂੰ ਕਿਸ ਤਰ੍ਹਾਂ ਗੇੜ ਕੇ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਵਿਰਾਸਤ ਨੂੰ ਸੰਭਾਲਿਆ ਹੋਇਆ ਹੈ।
ਇਹ ਹੈ ਜੀ ਬਾਬਾ ਜੀ ਦਾ ਖੂਹ। ਇਸ ਤੋਂ ਬਾਅਦ ਨਾਲ ਹੀ ਇੱਥੇ ਬੀਬੀਆਂ ਤੇ ਭਾਈਆਂ ਲਈ ਬਾਥਰੂਮ ਬਣੇ ਹੋਏ ਨੇ ਔਰ ਕਾਫੀ ਪੁਰਾਣੇ ਬਿਰਖ ਜਿਹੜੇ ਕਿ ਜਾਨਵਰਾਂ ਦੇ ਰਹਿਣ ਦੇ ਰਹਿਣ ਬਸੇਰੇ ਬਣਦੇ ਨੇ। ਦੇਖੋ ਕਿਸ ਤਰ੍ਹਾਂ ਉੱਪਰ ਬੰਗਲੇ ਵੀ ਬੈਠੇ ਹੋਏ ਨੇ ਔਰ ਤਰ੍ਹਾਂ ਤਰ੍ਹਾਂ ਦੇ ਜਾਨਵਰ ਇਹਨਾਂ ਰੁੱਖਾਂ ਤੇ ਆਣ ਕੇ ਗਰਮੀ ਦੇ ਵਿੱਚ ਬੈਠਦੇ ਨੇ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੀ, ਸਰੋਵਰ ਦੇ ਦਰਸ਼ਨ ਕਰਵਾਵਾਂਗੇ ਜੀ। ਇੱਥੇ ਇੱਕ ਬਹੁਤ ਸ਼ਾਨਦਾਰ ਸਰੋਵਰ ਵੀ ਬਣਿਆ ਹੋਇਆ ਹੈ, ਜੋ ਕਿ ਸੰਗਤਾਂ ਲਈ ਇੱਥੇ ਆਪਣੇ ਇਲਾਕੇ ਦੀਆਂ ਆਣ ਕੇ ਸੰਗਤਾਂ ਆਉਂਦੀਆਂ ਹਨ ਔਰ ਗੁਰਦੁਆਰਾ ਸਾਹਿਬ ਦਾ ਇੱਕ ਸਰੋਵਰ ਵੀ ਬਣਿਆ ਹੋਇਆ ਹੈ ਜੀ। ਤੁਹਾਨੂੰ ਸਰੋਵਰ ਦੇ ਵੀ ਦਰਸ਼ਨ ਕਰਵਾਏ ਜਾਂਦੇ ਨੇ ਜੀ। ਹਾਂਜੀ, ਇਹ ਹੈ ਜੀ ਸਰੋਵਰ। ਕਾਫੀ ਖਿਆਲ ਰੱਖਿਆ ਜਾਂਦਾ। ਇਹਦੇ ਵਿੱਚ ਇੱਕ ਗ੍ਰਿਲ ਕੀਤੀ ਗਈ ਆ, ਸਟੀਲ ਦੀ ਗ੍ਰਿਲ ਲਗਾਈ ਗਈ ਆ ਤਾਂ ਕਿ ਕੋਈ ਵੀ ਬੱਚਾ ਇਹਨੂੰ ਪਾਰ ਕਰਕੇ ਅੱਗੇ ਡੂੰਘੇ ਪਾਣੀ ਦੇ ਵਿੱਚ ਨਾ ਜਾ ਸਕੇ। ਇਹ ਵੀ ਕਾਫੀ ਖਿਆਲ ਰੱਖਿਆ ਗਿਆ ਹੈ ਜੀ। ਲਓ ਜੀ, ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਬਾਬਾ ਜੀ ਦੇ ਇਸ ਸਥਾਨ ਦੇ। ਸਭ ਤੋਂ ਪਹਿਲਾਂ ਅੰਦਰ ਵੜਦਿਆਂ ਹੀ ਸਮਾਧ ਭਾਈ ਸ਼ੇਰਾ ਸਿੰਘ ਜੀ, ਭਾਈ ਹਰੀਦਾਸ ਜੀ, ਭਾਈ ਲਾਭਦਾਸ ਜੀ, ਜਿਹੜੇ ਕਿ ਅਨੰਨ ਸੇਵਕ ਸੀ ਗੁਰੂ ਘਰ ਦੇ, ਉਹਨਾਂ ਦੀਆਂ ਇੱਥੇ ਸਮਾਧਾਂ ਬਣੀਆਂ ਹੋਈਆਂ ਨੇ ਜੀ। ਇਸ ਤੋਂ ਬਾਅਦ ਤੁਹਾਨੂੰ ਆਪਾਂ ਦਰਸ਼ਨ ਕਰਵਾ ਰਹੇ ਹਾਂ। ਇਹ ਸਮਾਧ ਹੈ ਭਾਈ ਸਾਹਿਬ ਬਾਬਾ ਜਵਾਹਰ ਦਾਸ ਜੀ ਹੁਣਾਂ ਦੀ। ਇਸ ਤੇ ਵੀ ਦਰਸ਼ਨ ਕਰਵਾ ਰਹੇ ਹਾਂ ਜੀ।
ਇਹ ਬਾਬਾ ਜਵਾਹਰ ਦਾਸ ਹੋਣਾਂ ਦੀ ਇੱਥੇ ਪ੍ਰਤਿਮਾ ਬਣਾਈ ਗਈ ਹੈ ਜੀ।
ਜਿਹੜੀ ਲਾਣੀ, ਜਿਹੜੀ ਅੰਦਰ ਲਾਣੀ ਹੈ ਛੱਤ ਛੁੱਤ ਦਾ।
ਅੱਜ ਕੱਲ੍ਹ ਇੱਥੇ ਸੇਵਾ ਦਾ ਕੰਮ ਚੱਲ ਰਿਹਾ ਹੈ ਜੀ। ਸਹੀ ਕਾਰੀਗਰ ਲੱਗੇ ਹੋਏ ਨੇ। ਇਹ ਹੈ ਜੀ ਬਾਬਾ ਜਵਾਹਰ ਦਾਸ ਜੀ, ਸੇਵਾ ਦਾ ਕੰਮ ਚੱਲ ਰਿਹਾ ਹੈ ਜੀ। ਇਹ ਨਿਸ਼ਾਨ ਸਾਹਿਬ, ਇਸ ਸਥਾਨ ਦੇ ਨਿਸ਼ਾਨ ਸਾਹਿਬ ਦੀ ਇੱਕ ਖਾਸ ਮਹੱਤਤਾ ਹੈ ਜੀ। ਉਹ ਤੁਹਾਨੂੰ ਮੈਂ ਆਪਣੀ ਇਸ ਵੀਡੀਓ ਦੇ ਅਖੀਰ ਵਿੱਚ ਦੱਸਾਂਗਾ
ਲਗਾਵੈ ਹਰ ਹਰ ਦਇਆ
ਕਿ ਨਿਸ਼ਾਨ ਸਾਹਿਬ ਦੀ ਇੱਥੇ ਕੀ ਖਾਸ, ਕੀ ਮਹੱਤਤਾ ਹੈ ਜੀ। ਇਹ ਭਾਈ ਦੀ ਖੂਹੀ, ਇਹ ਉਹੀ ਖੂਹੀ ਹੈ ਜੀ ਜਿੱਥੋਂ ਬਾਬਾ ਜੀ ਪਾਣੀ ਭਰ ਕੇ ਹਾਲੀਆਂ ਤੇ ਪਸ਼ੂਆਂ ਨੂੰ ਪਿਲਾਇਆ ਕਰਦੇ ਸਨ। ਇਸ ਕਰਕੇ ਇਸ ਡੇਰਾ ਸਾਹਿਬ ਨੂੰ ਭਾਈ ਦੀ ਖੂਹ ਦੇ ਨਾਲ ਵੀ, ਭਾਈ ਦੀ ਖੂਹੀ ਦੇ ਨਾਲ ਵੀ ਪਹਿਲੇ ਸਮਿਆਂ ਦੇ ਵਿੱਚ ਬੁਲਾਇਆ ਜਾਂਦਾ ਸੀ। ਇਹ ਉਹ ਸਥਾਨ ਹੈ ਜੀ।
ਕਰੇ ਮੇਰੇ ਹੈ ਪ੍ਰੀਤਮ ਕਾ ਮੈਂ ਦੇ ਸਨੇਹਾ। ਮੇਰਾ ਮਿੱਤਰ।
ਇਹ ਹੈ ਜੀ ਲੰਗਰ ਹਾਲ, ਜਿੱਥੇ ਕਿ 24 ਘੰਟੇ ਬਿਨਾਂ ਕਿਸੇ ਜਾਤ ਧਰਮ ਦੇ ਹਰ ਰਾਹੀ ਨੂੰ, ਹਰ ਆਏ ਗਏ ਨੂੰ ਲੰਗਰ ਛਕਾਇਆ ਜਾਂਦਾ ਹੈ। ਔਰ ਇੱਥੇ ਮੇਰੇ ਵੀਰ ਭਾਈ ਬਿਨਾਂ ਕਿਸੇ ਭੇਦਭਾਵ ਦੇ ਇਸ ਇਲਾਕੇ ਦੇ ਹਰ ਵੇਲੇ ਕਾਫੀ ਲੰਗਰ ਦੀ ਸੇਵਾ ਚੱਲਦੀ ਰਹਿੰਦੀ ਹੈ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਦਰ ਡੇ ਹੋਣ ਕਰਕੇ ਸੰਗਤਾਂ ਕਾਫੀ ਘੱਟ ਨੇ ਜੀ। ਇਹ ਸਟੋਰ ਜੀ, ਇਹ ਜਿੱਥੇ ਲੰਗਰ ਪਾਣੀ ਸੰਗਤਾਂ ਲਈ ਤਿਆਰ ਹੁੰਦੇ ਨੇ। ਵੈਸੇ ਇੱਥੇ ਹਰ ਐਤਵਾਰ, ਸੰਗਰਾਂਦ ਤੇ ਮੱਸਿਆ ਤੇ ਸੰਗਤਾਂ ਦਾ ਕਾਫੀ ਸੰਗਤਾਂ ਆਉਂਦੀਆਂ ਹਨ। ਇਸ ਏਰੀਏ ਦੀਆਂ ਸੰਗਤਾਂ ਦੇ ਵਿੱਚ ਕਾਫੀ ਇਸ ਸਥਾਨ ਦੀ
ਮਿਲੋ ਜਗ ਜੀਵਨ ਪਿਆਰੇ, ਹਰ ਹਰ ਨਾਮ
ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਦਰਬਾਰ ਸਾਹਿਬ ਦੇ, ਜਿੱਥੇ ਕਿ ਆਪਣੇ ਮਹਾਰਾਜ
ਗੁਰਮਤਿ ਨਾਮ ਪਾਇਆ, ਜਨ ਨਾਨਕ ਮਨ ਭੀਜੈ ਜੀਉ। ਮਾਝ ਮਹੱਲਾ।
ਜਗ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ।
ਗਿਆਨ ਹਰ ਰਸ ਹਰ ਪਾਇਆ,
ਔਰ ਹੁਣ ਤੁਹਾਨੂੰ ਆਪਾਂ ਉਸ ਸਥਾਨ ਦੇ ਦਰਸ਼ਨ ਕਰਵਾਵਾਂਗੇ ਜੀ।
ਮਨ ਹਰ ਰੰਗ ਰਾਤਾ ਹਰ ਹਰ ਨਾਮ ਮੁਖ ਹਰ ਹਰ ਬੋਲੀ, ਮਨ ਹਰ ਹਰ ਮਨ ਹਰ ਰਸ ਟੁੱਲ ਟੁੱਲ ਪਾਉਂਦਾ ਜੀਉ। ਆਵੋ ਸੰਤ ਮੈਂ ਗੱਲ ਵਲਈਐ,
ਗੁਰੂ ਘਰ ਦੀ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਆਪਾਂ
ਮੈਂ ਕਥਾ ਸੁਣਾਈਐ।
ਇਸ ਵੀਡੀਓ ਕੈਮਰੇ ਨੂੰ ਅੰਦਰ ਨਹੀਂ ਲਿਜਾਵਾਂਗੇ,
ਹਰ ਕੇ ਸੰਤ ਮਿਲੋ ਮਨ ਮੰਗੀਵਾ,
ਸਿਰਫ ਆਪਾਂ ਬਾਹਰ ਤੋਂ ਹੀ ਇਸ ਦੇ ਦਰਸ਼ਨ ਕਰਵਾਵਾਂਗੇ ਜੀ।
ਚਾਹੁੰਦਾ ਜੀਉ। ਵਡਭਾਗੀ ਹਰ ਸੰਤ ਮਿਲਾਇਆ, ਗੁਰ ਪੂਰੈ ਹਰ ਰਸ ਗੁਣ ਪਾਇਆ। ਭਾਗਹੀਣ ਸ਼ਬਦ ਗੁਰ ਨਹੀਂ ਪਾਇਆ, ਮਨਮੁਖ ਗਰਭ ਜੂਨੀ ਨਿਤ ਪਉਦਾ ਜੀਉ। ਆਪ ਦਿਆਲ ਦਇਆ ਧਾਰੀ, ਮਨ ਹਉਮੈ ਵਿਖਿਆ ਕਵਰ ਜਵਾਰੀ। ਨਾਨਕ ਹੱਥ ਪਟਨ ਵਿਛਾਇਆ, ਹਰ ਲੈਂਦੇ ਗੁਰਮੁਖ ਸੌਦਾ ਜੀਉ। ਮਾਝ ਮਹੱਲਾ ਚੌਥਾ। ਆਵੋ ਗੋਬਿੰਦ ਹਰ ਨਾਮ ਧਿਆਈ, ਮਿਲ ਸੰਗਤ ਮਨ ਨਾਮ ਵਸਾਈ। ਗੁਰ ਸੁਆਮੀ ਮਿਲ ਸਤਿਗੁਰ ਹਰ ਰਸ ਪੀਜੈ ਜੀਉ। ਧੰਨ ਧੰਨ ਹਰ
ਹੁਣ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਇਹ ਨਿਸ਼ਾਨ ਸਾਹਿਬ ਬਾਰੇ ਪਹਿਲਾਂ ਗੱਲ ਕੀਤੀ ਸੀ ਆਪਣੀ ਵੀਡੀਓ ਦੇ ਵਿੱਚ,
ਜਨ ਹਰ ਕੀ ਬਾਤਾ, ਪਾ ਮਲੋਵਾ ਮਲ ਮਲ ਧੋਵਾ, ਮਿਲ ਹਰ ਜਨ ਹਰ ਰਸ ਪੀਜੈ ਜੀਉ।
ਇਹਦੀ ਇੱਕ ਖਾਸ ਮਹੱਤਤਾ ਆ ਜੀ, ਜਿਹਦਾ ਕਰਕੇ
ਸਤਿਗੁਰ
ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਵਿੱਚ ਇਸ ਸਥਾਨ ਦੀ ਬਹੁਤ ਜ਼ਿਆਦਾ ਸ਼ਰਧਾ ਹੈ।
ਰਸ ਸਤ ਅੰਮ੍ਰਿਤ
ਹਰ ਸਾਲ ਬਾਅਦ ਮਈ ਮਹੀਨੇ ਦੇ ਵਿੱਚ
ਅੰਮ੍ਰਿਤ ਲੀਜੈ ਜੀਉ।
ਇੱਥੇ ਸਾਲਾਨਾ ਜੋੜ ਮੇਲਾ ਲੱਗਦਾ ਹੈ ਔਰ ਉਸ ਦਿਨ ਇਸ ਨਿਸ਼ਾਨ ਸਾਹਿਬ ਦੇ
ਹਰ ਹਰ ਨਾਮ ਧਿਆਈਐ,
ਇਹ ਨਿਸ਼ਾਨ ਸਾਹਿਬ ਜਦੋਂ ਇਸ ਦਾ ਚੋਲਾ ਬਦਲਿਆ ਜਾਂਦਾ ਹੈ, ਉਸ ਤੋਂ ਬਾਅਦ ਇਹ ਨਿਸ਼ਾਨ ਸਾਹਿਬ ਆਪਣੇ ਆਪ ਹੀ ਚੜ੍ਹਦਾ ਹੈ ਜੀ।
ਆਓ ਭੈਣ
ਜਿਸ ਵੀ ਵੀਰ ਜਾਂ ਭਰਾ ਨੂੰ ਇਸ ਚੀਜ਼ ਤੇ ਸ਼ੱਕ ਹੋਵੇ, ਉਹ ਜਦੋਂ ਮਰਜ਼ੀ ਮਈ ਮਹੀਨੇ ਦੇ ਵਿੱਚ ਆਣ ਕੇ ਸਾਲਾਨਾ ਜੋੜ ਮੇਲੇ ਤੇ
ਸੰਗਤ ਲੱਗਾ
ਇਹ ਚੀਜ਼ ਆਪਣੀ ਅੱਖੀਂ ਦੇਖ ਸਕਦਾ ਹੈ। ਤੇ ਅੱਜ ਕੱਲ੍ਹ ਇਹਦੀਆਂ ਵੀਡੀਓ YouTube ਤੇ ਵੀ ਬਹੁਤ ਜ਼ਿਆਦੀਆਂ ਮਿਲਦੀਆਂ ਹਨ,
ਤੂੰ ਘਟ ਘਟ
ਜੋ ਦਿਖਾਇਆ ਵੀ ਜਾਂਦਾ ਹੈ। ਤੇ ਆਪਾਂ ਵੀ ਕੋਸ਼ਿਸ਼ ਕਰਾਂਗੇ ਮੇਲੇ ਵਾਲੇ ਦਿਨ ਆ ਕੇ ਵੀ ਤੁਹਾਨੂੰ ਇਹ ਵੀਡੀਓ ਦਿਖਾਵਾਂਗੇ,
ਹਰ ਨਾਲ ਲਗਾਇਆ,
ਪਰ ਫਿਰ ਵੀ ਜਿਸ ਵੀ ਸੰਗਤ ਦੇ ਮਨ ਵਿੱਚ ਹੋਵੇ, ਉਹ ਇੱਥੇ ਆਣ ਕੇ ਜ਼ਰੂਰ ਦੇਖ ਸਕਦਾ ਹੈ।
ਏਕੋ ਕੌੜ ਮਾਤੀ ਸਭ ਏਕਾ,
ਇੱਕ ਬਹੁਤ ਵਧੀਆ ਰਮਣੀਕ ਜਗ੍ਹਾ ਤੇ ਇਹ ਅਸਥਾਨ ਬਾਬਾ ਜਵਾਹਰ ਦਾਸ ਜੀ ਦਾ ਸੁਸ਼ੋਭਿਤ ਹੈ। ਇਹ ਸਮੂਹ ਸੰਗਤਾਂ ਦੇ, ਇਲਾਕੇ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਸਥਾਨ ਤੇ ਰੋਜ਼ਾਨਾ ਕਾਫੀ ਗਿਣਤੀ ਦੇ ਵਿੱਚ ਸੰਗਤਾਂ ਆਉਂਦੀਆਂ ਹਨ, ਪਰ ਹਰ ਐਤਵਾਰ ਤੇ ਸੰਗਰਾਂਦ ਔਰ ਮੱਸਿਆ ਤੇ ਵਿਸਾਖੀ ਵੀ ਕਾਫੀ ਭਰਦੀ ਹੈ ਇੱਥੇ। ਇਸ ਲਈ ਦੇਖੋ, ਮਈ ਮਹੀਨੇ ਦੀਆਂ ਤਿਆਰੀਆਂ ਸ਼ੁਰੂ ਹੋ ਵੀ ਚੁੱਕੀਆਂ ਹਨ।
ਮਾਝ ਮਹੱਲਾ ਪੰਜਵਾਂ ਚੌਪਦੇ
ਸੋ ਇੱਥੇ ਹੀ ਅਸੀਂ ਆਪਣਾ ਚੈਨਲ
ਮੇਰਾ ਮਨ ਲੋਚੈ ਗੁਰ
ਤੇ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।